ਤਾਂ ਦੱਸ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਲੰਧਰ ਦੇ ਵਿੱਚ ਦੋ ਦਿਨ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦਾ ਵਾਅਦਾ ਕੀਤਾ ਸੀ, ਉਸ ਨੂੰ ਹੁਣ ਸੀਐਮ ਮਾਨ ਨੇ ਪੂਰਾ ਕਰ ਦਿੱਤਾ ਹੈ। ਜਿੱਥੇ ਸੀਐਮ ਮਾਨ ਆਪਣੇ ਸਮੱਸਿਆਵਾਂ ਜਿਹੜੀ ਕਿ ਲੋਕਾਂ ਦੇ ਨਾਲ ਨਿੱਜੀ ਤੌਰ ਤੇ ਜੁੜੇ ਨੇ, ਉੱਥੇ ਹੀ ਜਲੰਧਰ ਦੇ ਵਿੱਚ ਮੌਕੇ ਤੇ ਹੀ ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਹੈ।
ਜੋ ਅਸੀਂ ਵਾਅਦਾ ਕੀਤਾ ਸੀਗਾ ਕਿ
ਤਾਂ ਦੱਸ ਕਿ ਜਲੰਧਰ ਦੇ ਵਿੱਚ ਸੀਐਮ ਮਾਨ ਨੇ ਕਿਵੇਂ ਮਸਲੇ ਹੱਲ ਕੀਤੇ ਨੇ, ਉਹਨਾਂ ਦੀ ਹੀ ਜ਼ੁਬਾਨੀ ਸੁਣਦੇ ਹਾਂ।
ਮੈਂ ਜਥੇਦਾਰ ਹਰੀ ਸਿੰਘ, ਪਿੰਡ ਵਾਂ ਤਾਰਾ ਸਿੰਘ, ਜ਼ਿਲ੍ਹਾ ਪ੍ਰਧਾਨ Aam Aadmi Party ex employees wing Tarn Taran. ਅਸੀਂ ਜੋ ਸੀਐਮ ਸਾਹਿਬ ਨੇ ਦਰਬਾਰ ਲਾਇਆ ਔਰ ਹਰ ਐਤਵਾਰ ਦੇ ਵਿੱਚ ਦੋ ਦਿਨ ਜਲੰਧਰ, ਦੋ ਦਿਨ ਇਹਨਾਂ ਮਾਲਵਾ, ਮਾਝਾ ਤੇ ਦੁਆਬਾ ਤੇ ਚੰਡੀਗੜ੍ਹ ਦੋ ਦਿਨ ਵੰਡੇ, ਬਹੁਤ ਵਧੀਆ ਉਪਰਾਲਾ ਹੈ। ਇਸ ਤੋਂ ਪਹਿਲਾਂ ਇੱਦਾਂ ਕਦੀ ਮੁੱਖ ਮੰਤਰੀ ਨੇ ਦਰਬਾਰ ਲਾਇਆ ਹੀ ਨਹੀਂ ਸੀ ਵੀ ਆਪਣੇ ਘਰ ਦੇ ਵਿੱਚ ਕਿਸੇ ਨੂੰ ਮਿਲ ਲਏ। ਜਿਨ੍ਹਾਂ ਦਾ ਵੀ ਕੰਮ ਹੁੰਦਾ ਹੈ ਬੜੀ ਤਸੱਲੀ ਨਾਲ ਹੁੰਦਾ ਹੈ। ਅਸੀਂ ਹੁਣ ਤਰਨਤਾਰਨ ਜ਼ਿਲ੍ਹੇ ਤੋਂ ਆਏ ਹਾਂ, ਸਾਰੇ ਹੀ ਤਰਨਤਾਰਨ ਜ਼ਿਲ੍ਹੇ ਦੇ ਪੁਰਾਣੇ ਵਰਕਰ ਆ। ਸਾਡਾ ਜਿਹੜਾ ਅਸੀਂ ਕੰਮ ਸੀ ਲੈ ਕੇ ਆਏ, ਸਾਡੇ ਤਸੱਲੀ ਹੋ ਗਈ ਆ। ਮੁੱਖ ਮੰਤਰੀ ਸਾਹਿਬ ਨੇ ਬਹੁਤ ਗੌਰ ਨਾਲ ਸੁਣਿਆ ਔਰ ਨੇੜੇ ਸੁਣਿਆ। ਸਾਨੂੰ ਆਸ ਹੈ ਵੀ ਸਾਡਾ ਕੰਮ ਹੋ ਜਾਊਗਾ।
ਮੈਂ ਜੀ ਬਲਵਿੰਦਰ ਸਿੰਘ, ਪਿੰਡ ਰਾਜੇ ਰਾਜੋਕਿਆ ਤੋਂ, ਸਰਕਲ ਇੰਚਾਰਜ ਆਮ ਆਦਮੀ ਪਾਰਟੀ। ਸਾਨੂੰ ਸਾਡੇ ਆ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਜਾ ਕੇ ਪਿੰਡਾਂ 'ਚ ਮਿਲਣਾ, ਇਹ ਬਹੁਤ ਚੰਗਾ ਲੱਗਾ ਹੈ। ਜਿਵੇਂ ਆਪ ਆਪਣੇ ਮਾਝੇ ਤੇ ਦੁਆਬੇ ਹਲਕੇ ਜਾ ਕੇ ਲੋਕਾਂ ਨਾਲ ਮਿਲਣੀਆਂ ਕਰਦੇ ਆ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਸਾਨੂੰ ਬੜਾ ਮਾਣ ਹੈ ਸਾਡੇ ਮੁੱਖ ਮੰਤਰੀ ਸਾਹਿਬ ਤੇ। ਸਾਡਾ ਕੁਛ ਹਲਕਾ ਖੇਮਕਰਨ ਹੈ ਜੀ, ਉੱਥੇ ਕੋਈ ਬਿਜਲੀ ਦੀਆਂ ਤਾਰਾਂ ਦੀ ਸਮੱਸਿਆ ਸੀ, ਪੁਰਾਣੀ ਲਾਈਨ ਆ, ਬ- ਕਾਫੀ ਚਿਰ ਤੋਂ ਪੈਂਡਿੰਗ ਪਈ ਆ, ਉਹਨੂੰ ਪਟਵਾ ਕਢਾਉਣ ਵਾਸਤੇ ਸੀਐਮ ਸਾਹਿਬ ਨੂੰ ਮਿਲੇ ਆ। ਸਾਨੂੰ ਸੀਐਮ ਸਾਹਿਬ ਨੇ ਭਰੋਸਾ ਦਿੱਤਾ ਵੀ ਤੁਹਾਡੀ ਇਹ ਲਾਈਨ ਜਿਹੜੀ ਜਲਦ ਤੋਂ ਜਲਦ ਆਬਾਦੀ ਤੋਂ ਬਾਹਰ ਕੱਢੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੂੰ ਸਾਡੇ ਜਿਹੜੇ ਇਲਾਕੇ ਵੈਸਟ ਦੇ ਵਿੱਚੋਂ ਸ੍ਰੀ ਮਹਿੰਦਰਪਾਲ ਜੀ ਜਿੱਤੇ ਹਨ, ਉਹਨਾਂ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਵਧਾਈਆਂ ਦੇਣ ਵਾਸਤੇ ਉਹਨਾਂ ਕੋਲ ਆਏ ਹਾਂ। ਮੇਰੇ ਨਾਲ ਪੰਜਾਬ ਦੇ ਪ੍ਰੈਜ਼ੀਡੈਂਟ ਸਰਦਾਰ ਬਲਵਿੰਦਰ ਸਿੰਘ, ਜੋ ਕਿ ਪ੍ਰਜਾਪਤ ਸਮਾਜ ਸਾਡੇ ਇੱਥੇ ਵੈਲਫੇਅਰ ਸੁਸਾਇਟੀ ਹੈਗੀ ਆ ਜਲੰਧਰ ਦੇ ਵਿੱਚ, ਸ਼ਾਸਤਰੀ ਮਾਰਕੀਟ ਦੇ ਵਿੱਚ। ਅਸੀਂ ਅੱਜ ਤਕਰੀਬਨ ਕਾਫੀ ਉੱਥੇ ਗੈਦਰਿੰਗ ਕੀਤੀ ਸੀ ਔਰ ਅਸੀਂ ਉਹਨਾਂ ਨੂੰ ਅੱਜ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚੇ ਹੈਗੇ ਆ। ਔਰ ਅਸੀਂ ਆਪਣੇ ਸਮਾਜ ਦੇ ਪ੍ਰਜਾਪਤ ਸਮਾਜ ਵਾਸਤੇ ਡੇਰਾ ਬਾਬਾ ਨਾਨਕ ਤੋਂ ਐਮ ਐਲ ਏ ਦੀ ਸੀਟ ਵਾਸਤੇ ਵੀ ਉਹਨਾਂ ਨੂੰ ਆਪ ਅੱਜ ਇੱਕ ਐਪਲੀਕੇਸ਼ਨ ਦਿੱਤੀ ਹੈ ਤੇ ਸੀ ਐਮ ਸਾਹਿਬ ਕਹਿੰਦੇ ਵੀ ਠੀਕ ਆ, ਉਹਦੇ ਉੱਤੇ ਗੌਰ ਕੀਤਾ ਜਾਵੇਗਾ, ਤੁਹਾਡਾ ਹੱਕ ਬਣਦਾ ਹੈ, ਤੁਸੀਂ ਸਾਨੂੰ ਐਪਲੀਕੇਸ਼ਨ ਦਿੱਤੀ। ਤੇ ਅਸੀਂ ਸੀ ਐਮ ਸਾਹਿਬ ਦਾ ਬਹੁਤ ਧੰਨਵਾਦ ਕਰਾਂਗੇ ਜੇ ਸਾਡੇ ਨੂੰ ਸਾਡੇ ਸਮਾਜ ਦੇ ਬੰਦੇ ਨੂੰ ਉਹ ਟਿਕਟ ਦੇ ਕੇ ਨਵਾਜਦੇ ਹਨ। ਅਸੀਂ ਇੱਕ ਸੌ ਇੱਕ ਪਰਸੈਂਟ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਦੀ ਜਿਹੜੀ ਸੀਟ ਹੈ ਜਿੱਤ ਕੇ ਭਗਵੰਤ ਮਾਨ ਜੀ ਦੇ ਹੁਣਾਂ ਝੋਲੀ 'ਚ ਪਾਵਾਂਗੇ। ਮੇਰੇ ਨਾਲ ਸਾਰਿਆਂ ਦਾ ਸਰਦਾਰ ਬਲ- ਸਰਦਾਰ ਬਲਵਿੰਦਰ ਸਿੰਘ ਜੀ ਦਾ ਹੁਣਾਂ ਦਾ ਨਾਲ ਆਉਣ 'ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਬੜਾ ਸਹਿਯੋਗ ਕੀਤਾ ਵੀ ਸਾਨੂੰ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ, ਉਹਦੇ ਵਾਸਤੇ ਸਾਨੂੰ ਦਿਨ ਰਾਤ ਇੱਕ ਕਰਨੀ ਚਾਹੀਦੀ ਹੈ। ਇਹਨਾਂ ਦਾ ਬਹੁਤ ਸਹਿਯੋਗ ਹੈ ਸਾਡੇ ਸਮਾਜ ਦੇ ਵਿੱਚ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ।
ਅੱਜ ਅਸੀਂ ਬਹੁਤ ਇੱਕ ਅੱਛਾ ਸੁੰਦਰ ਸਮੇਂ ਹੈ ਕਿ ਅੱਜ ਅਸੀਂ ਸੀਐਮ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਔਰ ਇਸ ਮੁਲਾਕਾਤ ਕਰਨ ਦਾ ਜਿਹੜਾ ਸਾਡਾ ਅੱਜ ਇੱਕ ਮਕਸਦ ਸੀਗਾ ਕਿ ਸਾਡੇ ਜੋ ਜਲੰਧਰ ਦੇ ਵਿੱਚ ਕ੍ਰਿਸਚੀਅਨਸ ਸਮੁਦਾਇ ਨੂੰ ਜੋ ਪ੍ਰੋਬਲਮਸ ਆ ਰਹੀਆਂ, ਅਸੀਂ ਉਸ ਵਿਸ਼ੇ ਦੇ ਵਿੱਚ ਉਹਨਾਂ ਨੂੰ ਮਿਲੇ ਹਾਂ ਕਿ ਜੋ ਸਾਡੀਆਂ ਕਬਰਸਤਾਨ ਦੀ, ਕਮਿਊਨਿਟੀ ਹਾਲ ਦੀ ਜੋ ਵੀ ਸਾਡੀ ਪ੍ਰੋਬਲਮ ਆ, ਅੱਜ ਅਸੀਂ ਸੀਐਮ ਸਾਹਿਬ ਨੂੰ ਦੱਸੀ ਆ ਔਰ ਸਾਨੂੰ ਭਰੋਸਾ ਦਵਾਇਆ ਸੀਐਮ ਸਾਹਿਬ ਨੇ ਕਿ ਬਹੁਤ ਜਲਦੀ ਕਬਰਸਤਾਨ ਦਾ ਔਰ ਕਮਿਊਨਿਟੀ ਹਾਲ ਦਾ ਜਿਹੜਾ ਮਸਲਾ ਆ ਔਰ ਉਹ ਹੱਲ ਕੀਤਾ ਜਾਏਗਾ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸੀਐਮ ਸਾਹਿਬ ਨੇ ਜਿਹੜਾ ਵਾਅਦਾ ਕੀਤਾ, ਉਹਨੂੰ ਬਹੁਤ ਜਲਦੀ ਪੂਰਾ ਕਰਨਗੇ। ਅਸੀਂ ਸੀਐਮ ਸਾਹਿਬ ਦਾ ਔਰ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। Thank you.
ਮੇਰਾ ਨਾਂ ਰਣਜੀਤ ਪ੍ਰਤਾਪ ਸਿੰਘ ਹੈ ਜੀ, ਪਿੰਡ ਮੇਰਾ ਬੂਲੇ ਆ। ਮੈਂ ਸੀਐਮ ਸਾਹਿਬ ਨੂੰ ਮਿਲਣ ਆਇਆ ਸੀਗਾ। ਅੱਜ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਕੋਈ ਸੀਐਮ ਸਾਹਿਬ ਨਹੀਂ ਮਿਲੇ ਜਿੰਨੇ ਆਦਰ ਪਿਆਰ ਨਾਲ ਇਹ ਮਿਲੇ ਆ। ਸਾਰਿਆਂ ਨੂੰ ਮਿਲ ਰਿਹਾ, ਜੋ ਜੋ ਕਿਸੇ ਦਾ ਕੰਮ ਆ ਉਹਦਾ ਮੌਕੇ 'ਤੇ ਹੀ ਹੱਲ ਹੋ ਰਿਹਾ। ਮੇਰੇ ਉੱਥੇ ਪਿੰਡ ਦੇ ਵਿੱਚ ਪੀਰਾਂ ਦੀ ਜਗ੍ਹਾ ਆ ਜਿੱਥੇ ਪਾਣੀ ਦੀ ਸਪਲਾਈ ਨਹੀਂ ਜਾ ਰਹੀ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਆ, ਉਹ ਕਹਿੰਦੇ ਵੀ ਚੰਦ ਦਿਨਾਂ ਦੇ ਵਿੱਚ ਵਿੱਚ ਪਾਣੀ ਦੀ ਸਪਲਾਈ ਚਾਲੂ ਹੋ ਜਾਊਗੀ। ਇਸ ਤਰ੍ਹਾਂ ਪਹਿਲਾਂ ਕੋਈ ਵੀ ਸੀਐਮ ਸਾਹਿਬ ਨਹੀਂ ਮਿਲੇ ਕਿਸੇ।